ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਅੱਜ ਆਏ ਹੋਏ ਸੀ ਸਿਡਨੀ ਬੱਚਿਆਂ ਦੇ ਕੋਲੇ ਤੇ ਬੱਚੇ ਕਹਿੰਦੇ ਤੁਹਾਨੂੰ ਬਾਜ਼ਾਰ ਲੈ ਕੇ ਜਾਂਦੇ ਹਾਂ, ਉੱਥੇ ਦਿਖਾਉਂਦੇ ਹਾਂ। ਚਲੋ ਆਪਾਂ ਹੁਣ ਆਹ ਸ਼ਾਪ ਤੇ ਆਏ ਹਾਂ, ਜਿੱਥੇ ਇੱਥੇ ਅੰਗਰੇਜ਼ਾਂ ਨੇ ਆਪਣੇ ਜਾਨਵਰ ਰੱਖੇ ਹੋਏ ਨੇ ਤੇ ਅੰਗਰੇਜ਼ ਖਰੀਦ ਕੇ ਲੈ ਕੇ ਜਾਂਦੇ ਆ। ਇਹ ਸਾਰੇ ਆਪਾਂ ਦੇਖਦੇ ਹਾਂ, ਤੁਸੀਂ ਵੀ ਦੇਖਿਓ ਤੇ ਕਿਵੇਂ ਰੱਖੇ ਹੋਏ ਨੇ ਇਹਨਾਂ ਨੇ।
ਇਹ ਤਾਂ ਛੋਟਾ ਜਿਹਾ ਚਿੜੀਆ ਘਰ ਹੀ ਬਣਾ ਦਿੰਦੇ ਆ ਮੰਮੀ।
ਹਾਂ, ਸਹੀ ਗੱਲ ਆ। ਆਪਣੇ ਤਾਂ ਉਹ ਕਰਦੇ ਆ, ਬੱਚਿਆਂ ਨੂੰ ਲੈ ਕੇ ਜਾਂਦੇ ਇਹ ਬਾਜ਼ਾਰਾਂ ਵਿੱਚ, ਜੇ ਉਹ ਸ਼ੋਪਾਂ 'ਤੇ ਹੀ ਉਹ ਕਰ ਕੀਤੇ ਪਏ ਇਹਨਾਂ ਨੇ।
ਇਹਨਾਂ ਦਾ ਸਾਰਾ ਸਮਾਨ ਨਾਲ ਹੀ ਮਿਲਦਾ, ਨਾਲ ਹੀ ਸਮਾਨ ਮਿਲਦਾ।
ਹਾਂ, ਸਾਰਾ ਕੁਛ ਹਾਂ, ਨਾਲ ਹੀ ਸਮਾਨ ਮਿਲਦਾ। ਆਹ ਦੇਖੋ ਬੈਠੇ ਰੰਗ ਬਰੰਗੇ ਕੁੱਤੇ ਤੇ ਆਹ ਦੇਖਿਓ ਹੁਣ।
ਸਾਡੇ ਤਾਂ ਬੱਚੇ ਮਗਰ ਪੈ ਜਾਂਦੇ ਆ, ਜਦੋਂ ਲੈ ਜਾਓ ਇਹਨਾਂ ਨੂੰ ਸ਼ੋਪਾਂ ਤੇ।
ਹਾਂ ਹਾਂ, ਬੱਚੇ ਕਹਿੰਦੇ ਆਪਾਂ ਕਹਿੰਦੇ ਆਪਾਂ ਕਿੱਥੇ ਰੱਖ ਸਕਦੇ ਹਾਂ, ਆਪਾਂ ਤਾਂ ਹੋਰ ਹੀ ਨਹੀਂ ਕੰਮ ਮੁੱਕਦੇ। ਇੱਥੇ ਅੰਗਰੇਜ਼ ਜਾਨਵਰਾਂ ਨੂੰ ਜ਼ਿਆਦਾ ਹੀ ਪਸੰਦ ਕਰਦੇ ਆ, ਰੱਖਦੇ ਆ ਘਰਾਂ ਦੇ ਵਿੱਚ, ਗੋਦੀ ਚੱਕੇ ਫਿਰਦੇ ਆ ਇਹਨਾਂ ਨੂੰ। ਇਹਨਾਂ ਦੀ ਪਾਰਕਾਂ ਵੀ ਇਹਨਾਂ ਦੀਆਂ ਅੱਡ ਨੇ, ਬੱਚਿਆਂ ਦੀਆਂ ਅੱਡ ਨੇ, ਕੁੱਤਿਆਂ ਦੀਆਂ ਅੱਡ ਨੇ।
ਬਹੁਤ ਸੁਵਿਧਾਵਾਂ ਦਿੱਤੀਆਂ ਪਈਆਂ ਨੇ ਇਹਨਾਂ ਨੂੰ।
ਬਹੁਤ ਜ਼ਿਆਦਾ ਇਹਨਾਂ ਦੀ ਜ਼ਿੰਦਗੀ ਇੰਨੀ ਇੱਥੇ ਬਣਾਈ ਪਈ ਹੈ ਵਧੀਆ, ਤੇ ਇਹਦਾ ਕੁੱਤਿਆਂ ਦੀ ਬੱਚਿਆਂ ਨਾਲ ਵੱਧ ਪਿਆਰ ਕਰਦੇ ਆ ਇਹਨਾਂ ਨੂੰ। ਆਹ ਘਰ ਜੇ ਬਣਾ ਕੇ ਦਿੱਤੇ ਨੇ, ਇਹਨਾਂ ਦੇ ਵਿੱਚ ਵੜ ਜਾਂਦੇ ਆ, ਕਦੇ ਬਾਹਰ ਨਿਕਲੇ ਆਉਂਦੇ ਆ, ਕਦੇ ਜਦ ਕੋਈ ਆਉਂਦਾ ਦੇਖਣ ਉਹਨਾਂ ਬਦੇ। ਆਹ ਦੇਖੋ ਕੱਪੜੇ ਇਹਨਾਂ ਦੇ, ਇਹਨਾਂ ਦੀਆਂ ਡਰੈਸਾਂ ਸਾਰੀਆਂ ਕੁੱਤਿਆਂ ਦੀਆਂ ਸਾਰੇ ਤਰ੍ਹਾਂ ਦੇ ਕੱਪੜੇ, ਹਾਂ।
ਸਾਰੇ ਤਰ੍ਹਾਂ ਦੇ ਕੱਪੜੇ ਹੁੰਦੇ ਆ ਇਹਨਾਂ ਦੇ। ਤਰ੍ਹਾਂ ਤਰ੍ਹਾਂ ਦੇ ਇਹਨਾਂ ਦੇ ਗਲ 'ਚ ਪਟੇ ਪਾਉਣ ਨੂੰ, ਤਰ੍ਹਾਂ ਤਰ੍ਹਾਂ ਦੇ ਇਹਨਾਂ ਦੇ ਬਿਸਕੁਟ।
ਸਹੀ ਗੱਲ।
ਇੰਨੇ ਤਾਂ ਆਪਣੀ ਵੈਰਾਈਟੀ ਨਹੀਂ ਹੁੰਦੀ ਬਿਸਕੁਟਾਂ ਦੀ ਜਿੰਨੀ ਦੀ ਆ।
ਜਿੰਨੇ ਜਿੰਨੇ ਇਹਨਾਂ ਨੇ ਇਹਨਾਂ ਨੇ ਇਹਨਾਂ ਨੂੰ ਲਈ ਆ ਸਾਰੇ ਇਹਨਾਂ ਦੇ ਬੈੱਡ। ਦੇਖੋ, ਨਵੀਆਂ ਹੀ ਚੀਜ਼ਾਂ ਨੇ, ਅੰਗਰੇਜ਼ਾਂ ਦੇ ਨਿਆਰੇ ਕੰਮ ਨੇ। ਆਪਾਂ ਤਾਂ ਇਹੋ ਜਿਹਾ ਕੁਛ ਕਿੱਥੇ ਕਰ ਸਕਦੇ ਹਾਂ। ਇਹੋ ਜਿਹਾ ਅੰਗਰੇਜ਼ਾਂ ਨੇ ਤਾਂ ਹੋਰ ਇਹ ਕੋਈ ਦੇਖ ਕੇ ਹੀ ਇੱਥੇ ਲੱਗਦਾ ਵੀ ਆਹ ਕੀ ਹੋ ਰਿਹਾ। ਆਹ ਦੇਖੋ ਕਿੱਦਾਂ
ਨਾ ਬਹੁਤ ਪਿਆਰ ਕਰਦੇ ਨੇ, ਇਹ ਬੱਚਿਆਂ ਵਾਂਗੂ ਰੱਖਦੇ ਨੇ ਇਹਨਾਂ ਨੂੰ ਨਾ।
ਹੂੰ ਰੱਖਦੇ ਆ ਘਰਾਂ ਦੇ ਵਿੱਚ। ਆ ਲੈ, ਆਹ ਖਰਗੋਸ਼ ਰੱਖੇ ਹੋਏ ਨੇ, ਆਹ ਖਰਗੋਸ਼ ਬੈਠੇ ਆ।
ਹਾਂ ਪੂਰਾ।
ਲੈ ਆਹ ਦੇਖੋ।
ਅਜੇ ਤਾਂ ਇੱਥੇ ਬਿੱਲੀਆਂ ਦਾ ਅਲੱਗ ਉਹ ਹੁੰਦਾ।
ਹਾਂ
ਇੱਥੇ ਇਹ 'ਚ ਬਿੱਲੀਆਂ ਖਤਮ ਹੋਈਆਂ ਹੋਈਆਂ ਸੀ, ਪਰ ਬਿੱਲੀਆਂ ਬਹੁਤ ਤਰ੍ਹਾਂ ਦੀਆਂ ਨੇ ਉਰੇ।
ਹੂੰ ਬਿੱਲੀਆਂ ਹੈ ਨਹੀਂ ਇਹਦੇ ਵਿੱਚ ਰੱਖੀਆਂ ਹੋਈਆਂ। ਆਪਣੇ ਤਾਂ ਆਮ ਫਿਰਦੀਆਂ, ਆਹ ਖਰਗੋਸ਼ ਬੈਠਾ।
ਬਹੁਤ ਵੱਡੀਆਂ ਵੱਡੀਆਂ ਸਾਈਜ਼ ਦੀਆਂ ਬਿੱਲੀਆਂ, ਸ਼ੇਰਾਂ ਵਰਗੀਆਂ ਲੱਗਦੀਆਂ ਨੇ।
ਹਾਂ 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 ਦੇਖ ਲਓ ਨਵੀਆਂ ਨਵੀਆਂ ਚੀਜ਼ਾਂ ਅੰਗਰੇਜ਼ਾਂ ਨੇ, ਨਵੇਂ ਨਵੀਆਂ ਦੁਕਾਨਾਂ। ਦੇਖ ਕੇ ਆਪਾਂ ਤਾਂ ਵੀ ਆਹ ਕੀ ਕੁਛ ਰੱਖੀ ਬੈਠੇ ਨੇ ਇਹ, ਇੰਨਾ ਸਮਾਨ ਇਹਨਾਂ ਨੂੰ ਖੇਡਣ ਦਾ। ਆਹ ਦੇਖੋ ਇਹਨਾਂ ਵਿੱਚ ਘਰ ਘੁਰ, ਪੌੜੀਆਂ ਇਹਨਾਂ ਦੀਆਂ, ਇਹਨਾਂ ਦੀਆਂ ਸਾਰੀਆਂ ਟਾਹਣੀਆਂ ਜਿਹੀਆਂ, ਛਾਲਾਂ ਮਾਰਦੇ ਉੱਪਰ ਥੱਲੇ ਇਹ ਸਾਰੇ ਕਿਤੇ।
ਉਹਨਾਂ ਦਾ ਮਾਹੌਲ ਓਰੀਜਨਲ ਬਣਾਉਂਦੇ ਨੇ ਨਾ ਉਹ, ਵੀ ਉਹਨਾਂ ਨੂੰ ਓਪਰਾ ਨਾ ਲੱਗੇ।
ਬਣਾਉਂਦੇ ਆ, ਹਾਂ, ਵਧੀਆ। ਓਪਰਾ ਨਾ ਲੱਗੇ ਘਰਾਂ ਦੇ ਵਿੱਚ, ਹਾਂ, ਜਿਵੇਂ ਆਪਾਂ ਰਹਿੰਦੇ ਉੱਦਾਂ ਹੀ ਉਹਨਾਂ ਜਾਨਵਰਾਂ ਨੂੰ ਰੱਖਦੇ ਆ। ਆਹ ਲੈ ਦੇਖ ਲਓ ਇਹਨਾਂ ਸਾਰੇ ਪਿੰਜਰੇ ਪੁੰਜਰੇ ਹੋਰ ਨਿੱਕਰ ਸੋਕੜ ਸਾਰਾ। ਆਹ ਦੇਖੋ ਅੱਗੇ ਚਿੜੀਆਂ ਆ ਗਈਆਂ। ਆਪਣੇ ਤਾਂ ਪੰਜ ਚਾਰ ਰੰਗਾਂ ਦੀਆਂ ਚਿੜੀਆਂ, ਇੱਥੇ ਦੇਖੋ ਕਿੰਨੇ ਰੰਗਾਂ ਦੀਆਂ ਚਿੜੀਆਂ ਨੇ। ਟਾਹਣੀਆਂ ਜਿਹੀ ਬਣਾ ਬਣਾ ਕੇ ਦਿੱਤੀਆਂ ਰੱਖੀਆਂ ਹੋਈਆਂ ਨੇ, ਉਹਨਾਂ 'ਤੇ ਬੈਠੀਆਂ ਨੇ। ਆਵਾਜ਼ਾਂ ਸੁਣੋ ਇਹਨਾਂ ਦੀਆਂ, ਕਿੰਨੀਆਂ ਆਵਾਜ਼ਾਂ ਕੱਢਦੀਆਂ ਨੇ ਇਹ। ਲੈ ਉੱਦਾਂ ਹੀ ਉੱਪਰ ਆਲ੍ਹਣੇ 'ਚ ਬਣਾ, ਟਾਹਣੀਆਂ 'ਚ ਬਣਾ ਬਣਾ ਕੇ ਕਿੰਨੀਆਂ ਚਿੜੀਆਂ, ਪਤਾ ਨਹੀਂ ਕਿੰਨੇ ਰੰਗਾਂ ਦੀਆਂ ਕਿੰਨੀਆਂ ਚਿੜੀਆਂ। ਦੇਖ ਦੇਖ ਬੱਚੇ ਖੁਸ਼ ਹੋ ਰਹੇ ਨੇ, ਇੱਥੇ ਦੇਖਣ ਆਉਂਦੇ ਆ ਨਿਆਣੇ, ਨਾ ਖਰੀਦ ਕੇ ਲੈ ਕੇ ਜਾਣੇ।
ਸਾਡੇ ਤਾਂ ਜਵਾਕਾਂ ਨੂੰ ਘਰੇ ਜਾਣਾ ਔਖਾ ਹੋ ਜਾਂਦਾ ਇੱਥੋਂ ਆ ਕੇ।
ਸਹੀ ਗੱਲ ਆ, ਹੈ ਨਾ? ਬੱਚੇ ਜਾਂਦੇ ਦੇਖ ਕੇ ਕਹਿੰਦੇ ਦੇਖਣੇ ਆ ਅਸੀਂ, ਦੇਖਣੇ ਆ ਅਸੀਂ ਜਾਨਵਰ। ਆਹ ਬੈਠੀਆਂ ਨੇ, ਦੇਖ ਲਓ ਕਿਵੇਂ। ਆ ਲੈ, ਇਹਨਾਂ ਨੂੰ ਆਪਣੇ ਬਣਾਇਆ ਹੋਇਆ ਵੀ ਜਿੱਦਾਂ ਬਾਹਰ ਆਜ਼ਾਦੀ ਵਿੱਚ ਰਹਿੰਦੇ ਉਸ ਤਰ੍ਹਾਂ ਹੀ ਇਹਨਾਂ ਦੇ ਵਿੱਚ ਰੱਖੇ ਹੋਈਆਂ ਨੇ ਇਹ। ਸਾਰਾ ਕੁਛ ਖਾਣਾ ਦਾਣਾ, ਉੱਤੇ ਟਾਹਣੀਆਂ ਜਿਹੇ ਬਣਾ ਕੇ, ਆਲ੍ਹਣੇ ਬਣਾ ਕੇ ਇੱਦਾਂ ਖੇਡਦੀਆਂ ਨੇ ਆਪਸ ਵਿੱਚ ਹੀ ਇਹ। ਚੀਂ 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 ਬਹੁਤ ਚੀਕਾਂ ਮਾਰਦੀਆਂ ਨੇ। ਰੌਲਾ ਪਾਇਆ ਪਿਆ ਇਹਨਾਂ ਦਾ ਇੱਥੇ। ਲੈ ਦੇਖ ਲਓ, ਕਦੇ ਉੱਧਰ ਨੂੰ ਭੱਜਦੇ ਨੇ, ਕਦੇ ਉੱਧਰ ਭੱਜਦੇ ਭੱਜਦੀਆਂ ਨੇ। ਲੈ ਲੈ, ਬਾਹਲੇ ਜਾਨਵਰ ਨੇ ਜਿਹੜੇ ਆਪਣੇ ਇੱਥੇ ਅੰਗਰੇਜ਼ ਰੱਖਦੇ ਆ ਇਹ ਘਰ ਘਰਾਂ ਦੇ ਵਿੱਚ। ਆਪਾਂ ਤਾਂ ਹੋਰੇ ਕੰਮ ਨਹੀਂ ਮੁੱਕਦੇ ਇੱਥੇ। ਅਤੇ ਨਾਲ ਨਾਲ ਹਾਂ, ਇਹ ਵੀ ਹੈ ਨਾ।
ਸ਼ੌਂਕ ਨੇ ਮੰਮੀ, ਇੱਥੇ ਲੋਕ ਸ਼ੌਂਕ ਨੂੰ ਜਿਉਂਦੇ ਨੇ।
ਹਾਂ, ਅੰਗਰੇਜ਼ਾਂ ਦੇ ਸ਼ੌਂਕ ਹੀ ਨਿਆਰੇ ਨੇ। ਅੱਸੀ ਅੱਸੀ ਸਾਲ ਦੇ ਹੁੰਦੇ ਆ ਜਿਹੜੇ ਕੰਮ ਜੋਬਾਂ ਕਰਦੇ ਆ, ਗਰੋਸਰੀ ਲੈ ਕੇ ਜਾਂਦੇ ਆ, ਹੋਰ ਨਿੱਕੜ ਸੁੱਕੜ ਜਾਨਵਰ ਰੱਖੀ ਬੈਠੇ ਆ, ਪਤਾ ਨਹੀਂ ਕਿੱਦਾਂ ਕਰਦੇ ਆ।
ਆਪਣਾ ਵੀ ਬਣਾਉਂਦੇ ਨੇ, ਇਹਨਾਂ ਦਾ ਵੀ ਬਣਾਉਂਦੇ ਨੇ ਨਾਲ।
ਇਹਨਾਂ ਦੇ ਬਣਾਉਂਦੇ ਆ, ਹਾਂ, ਨਹੀਂ, ਬਹੁਤ ਵਧੀਆ। ਲੈ ਦੇਖ ਲਓ, ਆਹ ਹੋਰ ਰੰਗਾਂ ਦੀਆਂ ਚਿੜੀਆਂ ਆ ਗਈਆਂ। ਉੱਧਰ ਜੈ ਉਹ ਸੀਗੀਆਂ ਸੰਤਰੀ ਜਿਹੀਆਂ, ਆਹ ਫਰੋਜੀ ਜਿਹੀਆਂ ਆ ਗਈਆਂ।
ਮੇਨ ਤਾਂ ਦੇਖੋ ਪਿੰਜਰੇ ਦੇ ਅੰਦਰ ਜਿਹੜੇ ਦਰਖਤ ਲਾਏ ਨੇ, ਉਹ ਐਨ ਓਰੀਜਨਲ ਦਰਖਤ ਲੱਗਦੇ ਨੇ।
ਦੇਖ ਲਓ। ਹਾਂ, ਉਹ ਕਿੰਨੇ ਸੋਹਣੇ। ਹਾਂ, ਕੱਟ ਕੱਟ ਕੇ ਨਾ ਦਰੱਖਤਾਂ ਤੋਂ ਬਣਾਈਆਂ ਹੋਈਆਂ ਟਾਹਣੀਆਂ ਜਿਹੀਆਂ, ਉਸ ਤਰ੍ਹਾਂ ਹੀ ਪੌੜੀਆਂ ਜਿਹੀਆਂ ਬਣਾਈਆਂ ਨੇ, ਪੌੜੀਆਂ 'ਤੇ ਚੜ੍ਹ ਚੜ੍ਹ ਕੇ ਉੱਤੇ ਚੜ੍ਹਦੀਆਂ ਨੇ।
ਉਹ ਇਹਨਾਂ ਦੇ ਖੇਡਣ ਨੂੰ ਬਣਾਈਆਂ ਹੁੰਦੀਆਂ।
ਵਿੱਚ ਹੂੰ, ਖੇਡਣ ਵਾਸਤੇ ਬਣਾਈਆਂ ਹੋਈਆਂ ਨੇ। ਆਹ ਦੇਖ ਲਓ ਲਓ ਆਹ ਇਹਨਾਂ ਦੇ ਪਿੰਜਰੇ ਜਿਹੇ, ਆਪਣੇ ਪਿੰਜਰਿਆਂ ਦੇ ਵਿੱਚ ਖਿਡੌਣੇ ਲਾਏ ਹੋਏ ਨੇ, ਵਿੱਚ ਇਹ ਰੱਖੇ ਹੋਏ ਨੇ।
ਆਪਣੇ ਤਾਂ ਵੱਧ ਤੋਂ ਵੱਧ ਮੱਛੀਆਂ ਰੱਖ ਲੈਂਦੇ ਸੀ ਐਕੁਏਰੀਅਮ ਜਿਹਾ ਬਣਾ ਕੇ।
ਹਾਂ, ਮੱਛੀਆਂ, ਆਹੋ, ਜ਼ਿਆਦਾ ਮੱਛੀਆਂ ਰੱਖੀਆਂ ਹੋਈਆਂ। ਲੈ ਦੇਖ ਲਓ, ਆਹ ਦੇਖ ਲਓ, ਇਹਨਾਂ ਦੇ ਕਿੰਨੇ ਸੋਹਣੇ ਸੋਹਣੇ ਰੰਗ ਬਿਰੰਗੇ ਜਿਹੇ ਉੱਤੇ ਲਟਕਾਏ ਹੋਏ ਨੇ ਆਲ੍ਹਣੇ ਜਿਹੇ, ਆਪਣੇ ਟਾਹਣੀਆਂ ਜਿਹੀਆਂ ਬਣਾ ਬਣਾ ਕੇ ਵੀ ਇਹਨਾਂ ਨੂੰ ਕਿਤੇ ਉਹ ਨਾ ਹੋਵੇ।
ਖੇਡਾਂ ਬਹੁਤ ਸੋਹਣੀਆਂ ਨੇ ਇਹਨਾਂ ਦੀਆਂ, ਖੇਡਾਂ ਮਿਲਦੀਆਂ ਜਿਵੇਂ ਜਵਾਕਾਂ ਦੀਆਂ ਖੇਡਾਂ ਮਿਲਦੀਆਂ ਉਵੇਂ ਇਹਨਾਂ ਦੀਆਂ ਨੇ।
ਹਾਂ, ਵੀ ਅਸਲੀ ਉਹ ਇਹਨਾਂ ਨੂੰ ਵੀ ਜਿਵੇਂ ਦਰੱਖਤ ਮਿਲਣ ਉੱਤੇ ਭਿੱਜੇ ਫਿਰਦੇ। ਆਹ ਦੇਖ ਲਓ, ਇਹਨਾਂ ਦਾ ਸਮਾਨ ਦੇਖ ਲਓ, ਸਾਰਾ ਬਾਜ਼ਾਰ ਇਹਨਾਂ ਦੇ ਚੀਜ਼ਾਂ ਦਾ, ਖਾਣਾ ਪੀਣਾ, ਕੱਪੜੇ ਲੀੜੇ, ਪਿੰਜਰੇ ਅਤੇ ਸਾਰਾ ਕੁਛ, ਨਵੀਆਂ ਨਵੀਆਂ ਚੀਜ਼ਾਂ। ਆਹ ਦੇਖ ਲਓ, ਇੱਥੇ ਹੋਰ ਆ ਗਈਆਂ ਆਹ ਮੱਛੀਆਂ, ਆਹ ਦੂਜੀਆਂ ਆ ਗਈਆਂ ਆਪਣੀਆਂ ਛਿਪਕਲੀਆਂ ਵਗੈਰਾ ਆ ਗਈਆਂ ਹੁਣ ਇੱਥੇ। ਆਹ ਹੋਰ ਨੇ, ਆਹ ਛਿਪਕਲੀਆਂ ਆ ਗਈਆਂ ਤੇ ਦੇਖ ਲਓ, ਛਿਪਕਲੀਆਂ ਦੇਖ ਲਓ। ਆਪਣੇ ਤਾਂ ਕੁੜੀਆਂ ਛਿਪਕਲੀਆਂ ਆ ਜਾਣ, ਚੀਕਾਂ ਮਾਰਦੀਆਂ ਨੇ ਵੀ ਇਹਨੂੰ ਕੱਢੋ ਕੱਢੋ, ਛਿਪਕਲੀ ਆ ਗਈ। ਜਿੰਨੇ ਚਿਰ ਗੇਟ ਤੋਂ ਪਰੇ ਨਾ ਕਰੋ ਨਿਕਲਦੀ ਨਹੀਂ ਬਾਹਰ। ਆ ਗੋਰੇ ਛਿਪਕਲੀਆਂ ਰੱਖਦੇ ਆ, ਦੇਖ ਲਓ, ਕੋੜ ਕਿਰਲੇ ਛਿਪਕਲੀਆਂ। ਆਪਾਂ ਤਾਂ ਛਿਪਕਲੀ ਜ
ਇਹ ਤਾਂ ਦੇਖ ਕੇ ਕਹਿੰਦੀਆਂ ਨੇ ਸੋ ਕਿਊਟ ਲਿਜ਼ਰਡ।
ਇਹ ਦੇਖ ਦੇਖ ਖੁਸ਼ ਹੁੰਦੀਆਂ ਨੇ ਇਹਨਾਂ ਨੂੰ ਵੀ ਇਹ ਕਿੰਨੀ ਸੋਹਣੀਆਂ ਨੇ। ਆਪਣੀਆਂ ਕੁੜੀਆਂ ਕਹਿੰਦੀਆਂ ਨੇ ਬਾਹਰ ਨਹੀਂ ਨਿਕਲਣਾ, ਚੀਕਾਂ ਮਾਰਦੀਆਂ ਦੇਖ ਕੇ ਵੀ ਅੰਦਰ ਆ ਗਈ, ਇਹਨੂੰ ਕੱਢ ਦੋ ਹੁਣ ਕਿਵੇਂ ਨਾ ਆਪਾਂ ਮਾਰ ਕੇ ਸਾਹ ਲੈਂਦੇ ਹਾਂ। ਜਿੰਨੇ ਚਿਰ ਮਾਰਦੇ ਨਹੀਂ ਗੇ ਉਨਾ ਚਿਰ ਆਪਾਂ ਇਹਨਾਂ ਨੂੰ ਹਟਦੇ ਨਹੀਂ। ਆਹ ਪਾਣੀ ਪੀਂਦੀ ਆ, ਦੇਖ ਲਓ। ਲੈ ਪਾਣੀ ਪੂਣੀ ਰੱਖਿਆ ਹੋਇਆ, ਖਾਣ ਪੀਣ ਨੂੰ ਰੱਖਿਆ ਹੋਇਆ ਆ। ਨਾਲੇ ਆਹ ਕੱਟ ਕੱਟ ਕੇ ਦਰੱਖਤਾਂ ਦੀਆਂ ਇਹ ਟਾਹਣੇ ਜਿਹੇ ਰੱਖੇ ਹੋਏ ਨੇ ਵੀ ਇਹਨਾਂ ਉੱਤੇ ਚੜ੍ਹੀ ਫਿਰੀ ਜਾਂਦੀਆਂ ਨੇ। ਘਾਹ ਦੇ ਉੱਤੇ ਇਹਨਾਂ ਭੱਜਿਆ ਨੱਠਿਆ ਉਹਦੇ ਉੱਤੇ ਭੱਜ ਲੈਂਦੀਆਂ ਨੇ।
ਜਿਹੜੀ ਚੀਜ਼ ਜਿਹਦੇ ਲਈ ਜ਼ਰੂਰੀ ਆ, ਉਹੀ ਚੀਜ਼ ਰੱਖੀ ਹੁੰਦੀ ਆ।
ਉਹੀ ਚੀਜ਼ ਰੱਖਿਆ।
ਇੱਥੇ ਪੱਥਰ ਰੱਖੇ ਹੋਣਗੇ ਛਿਪਕਲੀਆਂ ਲਈ, ਉੱਥੇ ਟਾਹਣੀਆਂ ਰੱਖੀਆਂ ਸੀਗੀਆਂ ਉਹਨਾਂ।
ਹਾਂ ਹਾਂ, ਉੱਥੇ ਟਾਹਣੇ ਸੀ, ਇੱਥੇ ਦੇਖ ਲੰਬੇ ਲੰਬੇ ਮੋਟੇ ਮੋਟੇ ਉਹ ਦਰਖਤਾਂ ਦੇ ਕੱਟ ਕੱਟ ਕੇ।
ਹਾਂ, ਜਿਹੋ ਜਿਹੇ ਮਾਹੌਲ 'ਚ ਰਹਿੰਦੇ ਨੇ, ਉਹੋ ਜਿਹਾ ਮਾਹੌਲ ਕ੍ਰੀਏਟ ਕਰਦੇ ਨੇ।
ਹੂੰ ਲੈ ਕੋੜ ਕਰਲੇ ਕਿਰਲੀਆਂ, ਆਪਾਂ ਤਾਂ ਉਂਝ ਕਹਿੰਦੇ ਭਜਾ ਦੇ ਇਹਨਾਂ, ਅੰਦਰ ਆ ਵੜੀ ਤੇ ਕਿਸੇ ਦੇ ਦੰਦੀ ਦੁੰਦੀ ਨਾ ਵੱਢਣ ਜਾਂ ਕੀ ਆ। ਇਹ ਰੱਖ ਲਿਜਾ ਲਿਜਾ ਘਰਾਂ ਵਿੱਚ ਰੱਖਦੇ ਆ ਆਪਣੇ ਪਿੰਜਰੇ ਬਣਾ ਬਣਾ ਕੇ ਨਾ। ਖਾਣ ਪੀਣ ਦਾ ਨਾਲ ਹੀ ਸਮਾਨ ਇਹਨਾਂ ਦਾ ਸਾਰਾ ਲੈ ਕੇ ਜਾਂਦੇ ਆ ਇੱਥੋਂ, ਸਾਰਾ ਹੀ ਇਹਨਾਂ ਦਾ ਸਮਾਨ ਮਿਲਦਾ।
ਅਜੇ ਤਾਂ ਸੱਪ ਸੱਪਾਂ ਦਾ ਵੀ ਹੁੰਦਾ ਇੱਥੇ, ਅੱਜ ਕੱਲ੍ਹ ਮੁੱਕੇ ਹੋਏ ਨੇ, ਉਹਨਾਂ ਤੋਂ ਹੈ ਨਹੀਂ।
ਅਤੇ ਸੱਪਾਂ, ਹਾਂ, ਇਹਦੇ ਇਹਨਾਂ ਇਹਦੇ ਵਿੱਚ ਸੱਪ ਹੈ ਨਹੀਂ ਗੇ, ਨਹੀਂ ਤਾਂ ਸੱਪਾਂ ਨੂੰ ਵੀ ਲਿਜਾ ਕੇ ਰੱਖਦੇ ਆ।
ਪਿੰਜਰਾ ਉਹਨਾਂ ਦਾ ਖਾਲੀ ਸੀਗਾ ਉੱਥੇ।
ਹਾਂ, ਦੇਖ ਲਓ ਕਿਵੇਂ ਫਿਰਦੇ ਆ, ਮੂੰਹ ਚੱਕੀ ਬੈਠੇ ਅੱਡੇ ਅੱਡੇ ਉੱਤੇ ਨੂੰ। ਲਓ ਦੇਖ ਲਓ ਕਿੰਨੇ ਤਰ੍ਹਾਂ ਦੇ ਨੇ, ਦੇਖ ਲਓ। ਆਪਣੇ ਵੀ ਇਹੋ ਜਿਹੇ ਘਰਾਂ 'ਚ ਆ ਜਾਂਦੇ, ਆਪਾਂ ਤਾਂ ਭੱਜੇ ਫਿਰਦੇ ਆ ਵੀ ਅੰਦਰ ਨਾ ਵੜ ਜਾਵੇ ਕਿਤੇ। ਹਾਂ, ਆਹ ਦੇਖ ਲਓ, ਲੈ ਲੈ ਕਿਸ ਤਰ੍ਹਾਂ ਕਰਦੇ ਆ। ਆਹ ਦੇਖ ਲਓ, ਲੈ।
ਚਿੜੀਆ ਘਰ ਜਾਣ ਦੀ ਲੋੜ ਨਹੀਂ ਪੈਂਦੀ, ਅੱਧਾ ਚਿੜੀਆ ਘਰ ਇੱਥੇ ਹੀ ਪੂਰਾ ਕਰ ਦਿੰਦੇ ਆ।
ਹਾਂ, ਇੱਥੇ ਜਵਾਕ ਦੁਕਾਨਾਂ ਵਿੱਚ ਆ ਕੇ।